ਇਹ ਇਲਾਕੇ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹ ਮੇਰੇ ਖਿਆਲ 20 ਸਾਲ ਪਹਿਲੋਂ 20 ਸਾਲ ਪਹਿਲੋਂ ਇਹ ਸੜਕ ਬਣੀ ਸੀਗੀ ਸੋ ਬਣਦੇ ਆ ਸਾਰੀ ਮੇਰੇ ਖਿਆਲ ਦੋ ਤਿੰਨ ਸਾਲਾਂ ਦੀ ਸੜਕ ਜਿਹੜੀ ਆ ਉਹ ਕੱਢਰ ਹੋ ਗਈ ਸੀ ਸੋ ਲਗਭਗ ਲੋਕਾਂ ਨੇ ਇਸ ਰਾਹ ਨੂੰ ਛੜ ਦਿੱਤਾ ਸੀਗਾ ਇਹ 35-40 ਪਿੰਡਾਂ ਨੂੰ ਕਵਰ ਕਰਦੀ ਹੈ ਰੋਡ ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਆ ਆਪਣੇ ਲੋਕਾਂ 'ਚ ਆ ਕੇ ਔਰ ਇਹ 12 ਕਿਲੋਮੀਟਰ ਲੰਬੀ ਸੜਕ ਹੈ ਸਰਨਾ ਟੂ ਪੀਪਰ ਅ ਵਿੱਚੇ ਫਰੀਦਾਨਗਰ ਗੋਲਪੁਰ ਸਿੰਬਲੀ ਸੋ 12 ਕਿਲੋਮੀਟਰ ਲੰਬੀ ਸੜਕ ਦੇ ਉੱਤੇ 2 ਕਿਲੋਮੀਟਰ ਕੰਕਰੀਟ ਦੀ ਬਣਣੀ ਹੈ ਤੇ ਬਾਕੀ ਸੜਕ ਜਿਹੜੀ ਆ ਉਹ ਪ੍ਰੀਮਿਕਸ ਦੀ ਬਣੇਗੀ ਤੇ ਉਹ ਇਸ 7.5 12 ਫੁੱਟ ਚੌੜੀ 7.5 12 ਫੁੱਟ ਚੌੜੀ ਬਣੇਗੀ ਤੇ ਲਗਭਗ 15 ਕਰੋੜ 15 ਲੱਖ ਰੁਪਏ ਦਾ ਦਿੱਤੇ ਖਰਚਾਣਾ ਸੋ ਮੈਂ ਸਮਝਦਾ ਕਿ ਬਹੁਤ ਹੀ ਮਤਲਬ ਵੱਡੀ ਮੁਸੀਬਤ ਜਿਹੜੀ ਇਸ ਇਲਾਕੇ ਦੇ ਲੋਕਾਂ ਦੀ ਦੂਰ ਹੋਈ ਹੈ ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਹਰ ਰੋਜ਼ ਕਿਸੇ ਨਾ ਕਿਸੇ ਪਾਸੇ ਕਰੋੜਾਂ ਰੁਪਈਆ ਦੇ ਪ੍ਰੋਜੈਕਟਾਂ ਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਅੱਜ ਮੈਂ 2 ਦਿਨ ਪਹਿਲਾਂ ਹੀ ਆਪਣੇ ਨਰੋਟ ਮਹਿਰਾ ਪਿੰਡ ਦੇ ਅੰਦਰ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਵਾਟਰ ਸਪਲਾਈ ਦਾ ਨਹੀਂ ਪਤਾ ਰੱਖਿਆ ਸੋ ਇਹ ਵੀ ਮੈਂ ਸਮਝਦਾ ਕਿ ਘਰੋਟੇ ਦੇ ਲੋਕਾਂ ਨੂੰ ਹੋਵੇ ਜਾਂ ਪਰ ਝੰਡੀ ਜੋਨਤੇ ਦੇ ਲੋਕ ਹੋਣ ਚਾਹੇ ਜੰਗਲਾ ਭਵਾਨੀ ਭੀਮਪਰ ਇਹ ਜਿੰਨਾ ਇਲਾਕਾ ਸਾਰਾ ਮਤਲਬ ਫਰੀਦਾਨਗਰ ਬਾਇਆ ਚਸ਼ਮਾ ਜਗਰੋ ਰੱਪਟੂ ਕਾਨਮਾ ਇਹ ਸਾਰੇ ਲੋਕਾਂ ਨੂੰ ਇਹ ਰਾਹਤ ਕਰਦਾ ਸੋ ਬਹੁਤ ਵੱਡੀ ਰਾਹਤ ਮਿਲੀ ਔਰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨਾਲ ਹੀ ਮੈਂ ਜਿਨ੍ਹਾਂ ਨੇ ਕੰਮ ਕਰਨਾ ਠੇਕੇਦਾਰ ਸਹਿਬਾਨ ਮੈਂ ਉਹਨਾਂ ਨੂੰ ਵੀ ਨਾਲ ਅਪੀਲ ਕਰਾਂਗਾ ਵੀ ਇਹ ਕਰੋੜਾ ਰੁਪਈਆ ਦਾ ਪ੍ਰੋਜੈਕਟ ਆ ਸੋ ਅਸੀਂ ਇਸ ਪ੍ਰੋਜੈਕਟ ਦੇ ਵਿੱਚੋਂ ਕਿਸੇ ਕੋ ਚਾਹ ਦਾ ਘਟਣੀ ਪੇਣਾ ਸਾਡੀ ਇੱਕ ਹੀ ਉਹਨਾਂ ਨੂੰ ਨਸੀਹਤ ਆ ਵੀ ਸੜਕ ਚੰਗੀ ਬਣੇ ਚੰਗਾ ਮਟੀਰੀਅਲ ਲੱਗੇ ਤਾਂ ਜੋ ਲੋਕ ਜਿਹੜੇ ਆ ਲੰਬਾ ਸਮਾਂ ਸੜਕ ਦਾ ਜਿਹੜਾ ਆ ਉਹ ਸੁੱਖ ਭੋਗ ਸਕਣ